ਮੈਂ ਯਾਰ ਪੈਸਿਆਂ ਦਾ ਨਾ
ਤੇਲ ਪਵਾ ਕੇ ਭੱਜੇ ਬੰਦੇ, ਤੇਲ ਪਵਾ ਕੇ ਬੰਦੇ ਭੱਜੇ ਨਾ, ਕੋਈ ਵਾਪਸ ਮੁੜੇ, ਫਿਰ ਇਹਨੂੰ ਲੈਣ ਆਏ ਆ।
ਬਾਬਾ ਮੇਰੇ ਕੋਲ
ਇਹਨੂੰ ਸਾਨੂੰ ਲੈਣ ਵੀ ਆਇਆ ਰਾਹ ਦੇ ਵਿੱਚੋਂ ਲੱਗਾ ਕੋਈ ਮਰ ਗਿਆ। ਮੈਂ ਨਾ ਫੋਨ ਬੰਦ ਕੇ ਇਹਨੂੰ ਕਰ ਮਾੜਾ ਮੋਟਾ, ਮੈਂ ਆਪਣੇ ਫੋਨ ਤੇ ਪਿੱਛੇ ਮੁੜੇ। ਸਾਨੂੰ ਪਹਿਲਾਂ ਹੀ ਰਿਸ਼ਤੇਦਾਰੀ ਨੂੰ ਦਫਾ ਕਰੇ ਜਿਹੜਾ ਬੰਦਾ ਮੌਕੇ ਤੇ ਫੜਿਆ ਉਹਨੂੰ।
ਸਰਜ।
ਪਿੰਡ ਕਿਹੜਾ?
ਧੂਲਕਾ।
ਕੰਮ ਕੀ ਕਰਦਾ?
ਕੰਮ ਮੋਟਰਸਾਈਕਲਾਂ ਦਾ।
ਮੋਟਰਸਾਈਕਲਾਂ ਦਾ। ਤੇ ਆ- ਆਇਆ ਕਿੱਥੋਂ ਆਣ ਤੂੰ?
ਹੁਣ ਮੈਂ ਬਾ ਉੱਥੇ ਆਨੰਦਪੁਰ ਸਾਹਿਬ ਦਰਸ਼ਨ ਕਰਨ ਗਿਆ।
ਚੰਗੇ ਦਰਸ਼ਨ ਕਰਨ ਗਿਆ, ਇੱਥੇ ਹੱਥ ਕਿਉਂ ਵੱਢਿਆ, ਗੁੱਟ ਕੇ ਵੱਢਿਆ ਉਹਦਾ?
ਉਹ ਤੇ ਬਾਬਾ ਮੈਂ ਤਾਂ ਉਹਨਾਂ ਦੇ ਨਾਲ ਬਹਿ ਕੇ ਆਇਆ ਹੁਣ ਨਹੀਂ, ਵਾਕਫ ਨਹੀਂ, ਮੈਨੂੰ ਥੋੜੀ ਪਤਾ ਹੁਣ ਆਹ ਕੰਮ ਕਰਨਾ।
ਉਹ ਵਾਕਿਫ ਆ ਤੇਰੇ?
ਮੇਰੇ ਛੋਟੇ ਭਰਾ ਦਾ ਪੈਟਰੋਲ ਪੰਪ ਆ।
ਅੱਛਾ ਜੀ।
ਨਾਲ ਮੇਰਾ ਗੁਰਕੀਰਤ ਸਿੰਘ ਪਾਰਟਨਰ ਆ।
ਠੀਕ ਹੈ ਜੀ।
ਤੇ ਮੈਂ ਜਦੋਂ ਇੱਥੇ ਘ- ਘਟਨਾ ਹੋਈ, ਉਸ ਵੇਲੇ ਫੋਨ ਗਿਆ ਵਾ।
ਅੱਛਾ ਜੀ।
ਤੇ ਮੈਂ ਉਸੇ ਵੇਲੇ ਆ ਗਿਆ ਵਾ।
ਹਾਂਜੀ।
ਤੇ ਇਹਨਾਂ ਨੇ ਮਤਲਬ ਤਿੰਨਾਂ ਨਿਹੰਗਾਂ ਨੇ ਤੇਲ ਪਵਾਇਆ ਵਾ।
ਅੱਛਾ ਜੀ।
ਤੇ ਉਹਦੇ ਵੀ ਗੂਗਲ ਪੇ ਕਰ ਦਿੰਦੇ ਆ, ਤੇ ਮੁੜ ਕੇ ਲਿਖੇ ਜੋ ਦੌੜੇ, ਇੱਕ ਨੂੰ ਨਾ ਧਾਰ ਦਿੱਤਾ ਜਿਹਦੇ ਕੋਲ ਡੰਡੇ ਛੋਟੇ ਹਥਿਆਰ ਹੀ ਜਿਹਦੇ ਕੋਲ।
ਹਾਂ।
ਉਹ ਦੁਬਾਰਾ ਉਹਨੂੰ ਲੈਣ ਆਏ ਆ ਜਦੋਂ ਪੈਟਰੋਲ ਪੰਪ ਦੇ ਲਾਗੋਂ।
ਅੱਛਾ।
ਤੇ ਸਾਡੇ ਬੰਦੇ ਪਬਲਿਕ ਪੈ ਗਈ ਆ, ਤੇ ਉਹਨਾਂ ਨੇ ਬੰਦੇ ਦਾ ਆਪਣੇ ਗੁਰਕੀਰਤ ਸਿੰਘ ਦਾ ਜਿਹੜਾ ਵਾ- ਭੱਜ ਗਏ ਆ, ਮੁੜ ਕੇ ਵਾਪਸ ਇੱਕ ਬੰਦਾ ਰਹਿ ਗਿਆ ਨਾ, ਉਹਨੂੰ ਲੈਣ ਆਏ ਆ।
ਤੇਲ ਪਾ ਕੇ ਪਹਿਲਾਂ ਭੱਜ ਗਏ ਆ? ਉਹ ਫਿਰ ਜਿਹੜਾ ਜਿਹੜੇ ਲੈਣ ਆਏ ਉਹਨਾਂ ਨੇ ਹਥਿਆਰ ਨਾਲ ਕੀਤਾ ਹਮਲਾ ਕਿ ਜਾਂ ਜਿਹੜਾ ਰਹਿ ਗਿਆ ਸੀ?
ਨਹੀਂ, ਜਿਹੜਾ ਜਿਹੜੇ ਲੈਣ ਆਏ ਵਾਪਸ ਉਹਨਾਂ ਨੇ।
ਉਹਨਾਂ ਨੇ ਹਮਲਾ ਕੀਤਾ।
ਉਹਨਾਂ ਨੇ ਹਮਲਾ ਕੀਤਾ।
ਇਹ ਜਿਹੜੀ ਗੁੱਟ ਤੇ ਸੱਟ ਲੱਗੀ, ਕਾਫੀ ਜ਼ਿਆਦਾ ਵੱਢਿਆ ਗਿਆ?
ਬਹੁਤ ਜ਼ਿਆਦਾ, ਹੱਥ ਕਾਫੀ ਵੱਢਿਆ ਗਿਆ ਜੀ।
ਕਿਹੜੇ ਹਸਪਤਾਲ ਲੈ ਕੇ ਗਏ ਨੇ?
ਅਮਨਦੀਪ ਲੈ ਕੇ ਗਏ ਆ ਉਹਨੂੰ।
ਕਿੰਨੀ ਕੁ ਉਮਰ ਹੈ ਜਿਨ੍ਹਾਂ ਦੇ ਸੱਟ ਲੱਗੀ ਹੈ?
ਉਹਦੀ ਉਮਰ ਹੋਣੀ ਹੈ ਜੀ ਚੌਵੀ ਪੱਚੀ ਸਾਲ ਦੇ, ਤੇਈ ਚੌਵੀ ਸਾਲ ਦੇ ਲਗਭਗ।
ਜਿਹੜੇ ਮਾਲਕ ਨੇ ਉਹਨਾਂ ਦਾ ਬੇਟਾ ਹੈ?
ਇਹ ਨਹੀਂ ਮਾਲਕ, ਮਤਲਬ ਜਿਹੜੇ ਸਾਡੇ ਮਾਮੇ ਦਾ ਪੋਤਾ ਵਾ, ਉਹ ਵੀ ਨਾਲ ਪਾਰਟਨਰ ਆ। ਮੇਰੇ ਬ੍ਰਦਰ ਦੇ ਨਾਲ ਪਾਰਟਨਰ ਵਾ।
ਠੀਕ ਹੈ ਜੀ। ਤੁਹਾਨੂੰ ਕੀ ਲੱਗਦਾ ਆਪਣੇ ਪਿਆਰੀ ਸਾਹਿਬ ਵੀ ਇਹ ਦਿਨੋਂ ਦਿਨ ਘਟਨਾਵਾਂ ਵੱਧ ਰਹੀਆਂ, ਕੱਲ ਵੀ ਕਤਲ ਹੋਇਆ ਪੈਟਰੋਲ ਪੰਪ ਤੇ?
ਇਹ ਜੀ ਜੋ ਜੋ ਹਾਲਾਤ ਹੁਣ ਹੋ ਗਏ ਨਾ, ਇਹੋ ਜਿਹੇ ਹਾਲਾਤ ਕਦੀ ਹੋਏ ਨਹੀਂ, ਇਹੋ ਜਿਹੇ ਹਾਲਾਤ ਨਹੀਂ ਕਦੀ ਹੋਏ। ਹੁਣ ਤੇ ਕੋਈ ਸੇਫ ਨਹੀਂਗਾ, ਦੁਕਾਨ ਚਾਰ ਵਜੇ ਪੰਜ ਵਜੇ ਨਿਕਲ ਕੇ ਵੀ ਸੇਫ ਸੇਫ ਨਹੀਂਗਾ।
ਇਹ ਕਿੰਨੇ ਵਜੇ ਦੀ ਘਟਨਾ ਹੈ?
ਇਹ ਹੁਣ ਤੋਂ ਇੱਕ ਘੰਟਾ ਪਹਿਲੋਂ ਦੀ ਗੱਲ ਆ ਤਕਰੀਬਨ, ਨੀਅਰ ਅਬਾਊਟ।
ਦੋ ਨਿਹੰਗ ਆਏ ਆ।
ਹਾਂਜੀ।
ਇੱਕ ਨੂੰ ਪਿੱਛੇ ਤਾਰ ਦਿੱਤਾ ਕਿਤੇ।
ਅੱਛਾ, ਤਿੰਨ ਜਾਣੇ ਸੀ?
ਉਹ ਤਿੰਨ ਜਣੇ ਉਹ ਰਾਹ 'ਚ ਜਦੋਂ ਘੇਰੇ ਉਦੋਂ ਦੱਸਿਆ ਵੀ ਇੱਥੇ ਦੋ ਜਣੇ ਆਏ ਆ।
ਅੱਛਾ ਜੀ।
ਤੇ ਹਜ਼ਾਰ ਰੁਪਏ ਦਾ ਤੇਲ ਪਾਇਆ ਵਾ।
ਅੱਛਾ।
ਤੇ ਉਹ ਆਂਦੇ ਗੂਗਲ ਪੇ ਕਰਨੇ, ਦੂਜੇ ਮੁੰਡੇ ਨੇ ਗਾੜੀ ਹੋਏ ਆ।
ਹਾਂ।
ਤੇ ਉਹ ਜਦੋਂ ਹੁਣ ਲੱਗੇ ਤੇ ਮੁੜ ਕੇ ਉਹਨਾਂ ਸਟਾਰਟ ਕਰਕੇ ਦੌੜ ਗਏ ਆ, ਮਗਰ ਮੋਟਰਸਾਈਕਲ ਆਇਆ।
ਹਾਂ।
ਤੇ ਰਾਹ 'ਚ ਇੱਕ ਨਿਹੰਗੀ ਸੀ, ਉਹਨੂੰ ਘੇਰਿਆ, ਉਹਨੂੰ ਲੈਣ ਆਉਣ ਪਿੱਛੋਂ ਲੈਣ ਆਏ ਆ ਪੀਲੋਂ, ਫੇਰ ਵੇਖ ਕੇ ਵਾਪਸੀ ਮੁੜ ਗਏ ਆ। ਤੇ ਫੇਰ ਇਹਨੂੰ ਘੇਰਿਆ ਤੇ ਗਾੜੀ ਜਾ ਕੇ ਮੁੰਡਾ ਜਿਹੜਾ ਮਾਲਕੀ ਹੋਣ ਡਿਆ ਉਹਦੇ।
ਕਿਹੜਾ, ਕੀ ਨਾਂ ਸੀ ਉਹਦਾ?
ਉਹ ਗੁਰਕੀਰਤ।
ਪੁੱਤਰ?
ਸਾਹਿਬ ਸਿੰਘ।
ਪਿੰਡ?
ਬਾਗੇ।
ਉਹ ਉਹਦੇ ਜ਼ਿਆਦਾ ਗੁੱਟ ਦੇ ਉੱਤੇ ਫਿਰ?
ਹਾਂ, ਉਹ- ਉਹਦੇ ਮਾਰੀ ਆ, ਉਹ ਗੱਡੀ ਵਿੱਚ ਆਉਣ ਡੇ ਸੀ, ਉਹ ਨਾਲੇ ਉਹਦੀ ਭੂਆ ਸੀ।
ਐਸਾ ਉਹਨਾਂ ਨੇ ਗਾੜੀਆਂ ਘੇਰਿਆ ਜਦੋਂ?
ਇਹ ਜਿਹੜਾ ਹਮਲਾ ਕੀਤਾ ਇੱਕੋ ਨਿਹੰਗ ਨੇ ਕੀਤਾ ਜਾਂ ਤਿੰਨਾਂ ਨੇ ਕੀਤਾ?
ਹਾਂ, ਜਦੋਂ ਘੇਰਿਆ। ਨਹੀਂ, ਤਿੰਨ ਹੀ, ਦੋ ਹੀ, ਦੋਵਾਂ ਨੇ ਕੀਤਾ। ਉਹ ਉੱਥੇ ਹੀ ਬਸ ਜਿਹੜਾ ਹੋਇਆ, ਅਸੀਂ ਤਾਂ ਇੱਥੇ ਰਹਿ ਗਏ ਨਾ, ਅਸੀਂ ਕਿਹੜਾ ਉੱਥੇ ਪਹੁੰਚੇ ਨਹੀਂ।
ਤੀਜਾ ਸਾਥੀ ਕਿੱਦਾਂ ਕਿੱਦਾਂ ਫੜਿਆ ਤੁਸੀਂ ਫਿਰ ਉਹਦਾ?
ਉਹ ਇੱਥੇ ਰਾਹ 'ਚ ਹੀ, ਉਹ ਆਂਦਾ ਮੈਂ ਡਾਂਗਾ ਫੜਾਈਆਂ ਵਾ।
ਅੱਛਾ, ਉਹਨੂੰ ਉਤਾਰ ਕੇ ਪਿੱਛੇ ਵੀ?
ਹਾਂ, ਪਿੱਛੇ ਤਾਰ ਕੇ ਫੇਰ ਉਹਨੂੰ ਚੜਾਉਣ।
ਤਿੰਨਾਂ ਜਣਿਆਂ ਕੋ ਦੌੜਿਆ ਨਹੀਂ ਜਾਣਾ।
ਇਹ ਦੱਸਿਆ ਕਿਹੜੇ ਪਿੰਡ ਦਾ ਜਿਹੜਾ ਫੜਿਆ ਵਾ, ਕਿਹੜੇ ਪਿੰਡ ਦਾ ਇਹ?
ਅਜੇ ਪਤਾ ਨਹੀਂ, ਦੱਸਿਆ ਨਹੀਂ ਉਹਨੇ।
ਅੱਛਾ ਜੀ, ਇਹ ਵੀ ਤੁਸੀਂ ਫੜ ਕੇ ਫੜਾਇਆ ਪੁਲਿਸ ਨੂੰ?
ਹਾਂਜੀ।
ਮਸਲਾ ਇਹ ਹੈ ਕਿ ਉਹ ਤਿੰਨ ਨਿਹੰਗ ਸੀਗੇ, ਇੱਕ ਨੂੰ ਅੱਗੇ ਇਹਨਾਂ ਤਾਰ ਦਿੱਤਾ ਤੇ ਦੋਨਾਂ ਨੇ ਇਹਨਾਂ ਕੋਲ ਇੱਕ ਹਜ਼ਾਰ ਰੁਪਏ ਦਾ ਤੇਲ ਪਾਇਆ।
ਉਹਨਾਂ ਨੇ ਕਿਹਾ ਕਿ ਅਸੀਂ ਤੁਹਾਨੂੰ ਗੂਗਲ ਪੇ ਕਰ ਦਿੰਦੇ ਹਾਂ। ਇਹ ਆਪਣਾ ਨੂੰ ਦੱਸਣ ਲੱਗ ਪਿਆ ਤਾਂ ਉਹਨੇ ਚਿਰ ਚੋਂ ਮੋਟਰਸਾਈਕਲ ਲੈ ਕੇ ਚਲੇ ਗਏ। ਇਹਨੇ ਉਹਦਾ ਪਿੱਛਾ ਕੀਤਾ, ਇਹਨਾਂ ਦੀ ਜਾਮਤ ਹੋਈ, ਉਹਨਾਂ ਨੇ ਇਹਨਾਂ ਦੇ ਕਿਰਪਾਨ ਮਾਰ ਦਿੱਤੀ ਆ, ਸੱਟ ਲੱਗੀ ਆ, ਕਾਨੂੰਨੀ ਕਾਰਵਾਈ ਕੀਤੀ ਜਾ ਰਹੀ ਹੈ।
ਇਹ ਜਿਹੜੇ ਜਿਹਦੇ ਕਿਰਪਾਨ ਵੱਜੀ ਆ ਗੁੱਟ ਤੇ, ਇਹ ਕੌਣ ਸੀ?
ਇਹ ਗੁਰਕੀਰਤ ਸਿੰਘ ਸੀਗਾ, ਇਹਨਾਂ ਦੱਸਿਆ ਪਿੰਡ ਬਾਗਿਆਂ ਦਾ। ਇਹ ਪਾਰਟਨਰਸ਼ਿਪ ਹੈ ਇਹਦੀ ਪੈਟਰੋਲ ਪੰਪ ਵਿੱਚ।
ਅੱਛਾ ਜੀ, ਹੁਣ ਕਿੱਥੇ ਲੈ ਕੇ ਗਏ ਨੇ ਜੀ ਉਹਨੂੰ?
ਇਹ ਇਹਨਾਂ ਦੇ ਦੱਸਣ ਮੁਤਾਬਕ ਇਹ ਅੰਮ੍ਰਿਤਸਰ ਲੈ ਗਏ।
ਇਹ ਜਿਹੜੇ ਤਿੰਨ ਨਿਹੰਗ ਸੀ, ਇਹ ਮੋਟਰਸਾਈਕਲ ਤੇ ਸੀ?
ਇਹਨਾਂ ਦੇ ਦੱਸਣ ਮੁਤਾਬਕ ਮੋਟਰਸਾਈਕਲ ਤੇ।